ਪਹਿਲਾਂ ਕੋਰ ਕਮੇਟੀ ਹੋਈ ਹੈ, ਫਿਰ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਹੋਈ ਹੈ, ਉਸ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ ਹੋਈ ਹੈ, ਅੱਜ ਵਰਕਿੰਗ ਕਮੇਟੀ ਦੀ। ਗਰਾਊਂਡ ਲੈਵਲ ਤੇ ਅਸੀਂ ਸਾਰੀ ਫੀਡਬੈਕ ਵੀ ਲੈ ਰਹੇ ਹਾਂ, ਸੁਜੈਸ਼ਨਸ ਵੀ ਲੈ ਰਹੇ ਹਾਂ ਕਿ ਕਿੱਥੇ ਕਿੱਥੇ ਕਮੀ ਰਹੀ, ਉਹਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ, ਪਾਰਟੀ ਆਰਗੇਨਾਈਜੇਸ਼ਨ ਨੂੰ ਅੱਗੋਂ ਕਿਵੇਂ ਸਟਰੈਂਥਨ ਕੀਤਾ ਜਾ ਸਕਦਾ। ਪਾਰਟੀ ਸਾਰੀ ਇਕਜੁੱਟ ਹੈ। ਤੁਸੀਂ ਕੱਲ੍ਹ ਵੀ ਦੇਖ ਲਿਆ ਹਾਜ਼ਰੀ, ਅੱਜ ਵੀ ਤੁਸੀਂ ਦੇਖ ਲੈਣੀ ਹੈ। ਦੇਖੋ, ਗੱਲ ਇਹ ਹੈ ਕਿ ਵਰਕਿੰਗ ਕਮੇਟੀ ਪਾਰਟੀ ਦੀ ਸਭ ਤੋਂ ਪਾਵਰਫੁਲ ਤੇ ਸਭ ਤੋਂ ਸ਼ਕਤੀਸ਼ਾਲੀ ਕਮੇਟੀ ਹੈ ਔਰ ਜਿਹੜੀਆਂ ਰੀਸੈਂਟਲੀ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਦੇ ਰਿਜ਼ਲਟ ਤੋਂ ਬਾਅਦ ਜਿਹੜੀ ਪਾਰਟੀ ਦੀ ਪਰਫਾਰਮੈਂਸ ਦੇ ਉੱਤੇ ਸਮੀਖਿਆ ਕਰਨ ਵਾਸਤੇ ਸਾਰੇ ਜਿਹੜੀਆਂ ਬਾਡੀਜ਼ ਹੈ ਪਾਰਟੀ ਦੀਆਂ, ਉਹਨਾਂ ਦੀ ਜਿਹੜੀ ਲਗਾਤਾਰ ਮੀਟਿੰਗਾਂ ਹੋ ਰਹੀਆਂ। ਪਹਿਲਾਂ ਕੋਰ ਕਮੇਟੀ ਹੋਈ ਹੈ, ਫਿਰ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਹੋਈ ਹੈ, ਉਸ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ ਹੋਈ ਹੈ, ਅੱਜ ਵਰਕਿੰਗ ਕਮੇਟੀ ਦੀ। ਇਸ ਕਰਕੇ ਸਾਰੀ ਗਰਾਊਂਡ ਲੈਵਲ ਤੇ ਅਸੀਂ ਸਾਰੀ ਫੀਡਬੈਕ ਵੀ ਲੈ ਰਹੇ ਹਾਂ, ਸੁਜੈਸ਼ਨਸ ਵੀ ਲੈ ਰਹੇ ਹਾਂ ਕਿ ਕਿੱਥੇ ਕਿੱਥੇ ਕਮੀ ਰਹੀ, ਉਹਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ, ਪਾਰਟੀ ਆਰਗੇਨਾਈਜੇਸ਼ਨ ਨੂੰ ਅੱਗੋਂ ਕਿਵੇਂ ਸਟਰੈਂਥਨ ਕੀਤਾ ਜਾ ਸਕਦਾ। ਇਸ ਕਰਕੇ ਪਹਿਲੀਆਂ ਮੀਟਿੰਗਾਂ ਵੀ ਬਹੁਤ ਅੱਛੀਆਂ ਰਹੀਆਂ ਔਰ ਹੁਣ ਵੀ ਜਿਹੜੀ ਮੀਟਿੰਗ ਹੈ, ਉਹ ਮੈਂ ਆਸ ਕਰਦਾ ਕਿ ਬੜੇ ਚੰਗੇ ਸੁਝਾਅ ਜਿਹੜੇ ਆ, ਕਿਉਂਕਿ ਜਿਹੜੇ ਮੈਂਬਰ ਹੈ ਸਾਰੀ ਵਰਕਿੰਗ ਕਮੇਟੀ ਦੇ, ਬੜੇ ਤਜਰਬੇਕਾਰ ਤੇ ਬੜੇ ਪੁਰਾਣੇ ਪਾਰਟੀ ਦੇ ਟਕਸਾਲੀ ਆਗੂ ਆ। ਇਸ ਕਰਕੇ ਮੈਂ ਆਸ ਕਰਦਾ ਕਿ ਅੱਜ ਵੀ ਬੜੇ ਅੱਛੇ ਸੁਜੈਸ਼ਨ ਜਿਹੜੇ ਆ, ਉਹ ਪਾਰਟੀ ਦੀ ਬਿਹਤਰੀ ਵਾਸਤੇ ਜਿਹੜੇ ਆ, ਉਹ ਸਾਹਮਣੇ ਆਉਣਗੇ। ਇਸ ਕਰਕੇ ਸਾਰੀਆਂ ਗੱਲਾਂ, ਜੋ ਮੌਜੂਦਾ ਹਾਲਾਤ ਹੈ, ਜੋ ਦੇਸ਼ ਦੇ ਵਿੱਚ ਹਾਲਾਤ ਹੈ, ਉਹ ਸਾਰੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਡਿਸਕਸ ਹੋਣਗੇ। ਮਿਹਰਬਾਨੀ।
ਸਰ, ਪਾਰਟੀ ਖਿਲਾਫ ਜਿਹੜੇ ਬੋਲ ਰਹੇ ਹੈ, ਉਹਨਾਂ ਨੇਤਾਵਾਂ ਦੇ ਖਿਲਾਫ ਕਾਰ ਕਾਰਵਾਈ ਹੋਣੀ ਚਾਹੀਦੀ ਹੈ।
ਉਹਨਾਂ ਦੇ ਖਿਲਾਫ ਕੋਈ ਐਕਸ਼ਨ?
ਕੀ ਲੱਗਦਾ ਕਿ ਨੁਕਸਾਨ ਹੋ ਰਿਹਾ ਪਾਰਟੀ ਨੂੰ?
ਦੇਖੋ, ਗੱਲ ਇਹ ਹੈ ਕਿ ਸਾਰੀ ਪਾਰਟੀ ਤਾਂ ਇੱਥੇ ਬੈਠੀ ਸੀ, ਕੱਲ੍ਹ ਵੀ ਬੈਠੀ ਸੀ, ਅੱਜ ਵੀ ਤੁਹਾਡੇ ਸਾਹਮਣੇ ਬੈਠੇਗੀ। ਜਦੋਂ ਪਾਰਟੀ ਦਾ ਅਫੀਸ਼ੀਅਲ ਚੈਨਲ ਖੁੱਲ੍ਹਾ ਆ ਆਪਣੇ ਵਿਚਾਰ ਰੱਖਣ ਵਾਸਤੇ, ਤੇ ਫਿਰ ਸਾਰਿਆਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਪਾਰਟੀ ਫੋਰਮ ਦੇ ਉੱਤੇ ਕੋਈ ਵੀ ਆਪਣਾ ਵਿਚਾਰ ਰੱਖੇ ਤੇ ਉਹ ਜ਼ਿਆਦਾ welcome ਹੁੰਦਾ। ਪਾਰਟੀ ਸਾਰੀ ਇਕਜੁੱਟ ਹੈ। ਤੁਸੀਂ ਕੱਲ੍ਹ ਵੀ ਦੇਖ ਲਿਆ ਹਾਜ਼ਰੀ, ਅੱਜ ਵੀ ਤੁਸੀਂ ਦੇਖ ਲੈਣੀ ਹੈ। ਤੇ ਜੇ ਸਾਰੇ ਮੈਂਬਰ ਇੱਕ ਦਿਨ ਤੇ ਇੱਕ ਦੋ ਬੰਦਿਆਂ ਦਾ ਵੱਖਰੇ ਹੋਣ ਨਾਲ ਕੋਈ ਬਗਾਵਤ ਜਾਂ ਦੂਜੇ ਨਹੀਂ ਹੁੰਦੀ ਕੋਈ। ਕੱਲ੍ਹ ਵੀ ਮੈਂ ਕਿਹਾ ਸੀ ਕਿ ਠੀਕ ਹੈ, ਕਿਸੇ ਦਾ ਵੱਖਰਾ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ। ਉਹ ਅੱਜ ਕੋਰ ਕਮੇਟੀ ਬੈਠੀ ਹੈ, ਜੇ ਕੋਈ ਜ਼ਰੂਰੀ ਹੋਈ ਕੋਈ ਗੱਲ ਤਾਂ ਆਪੇ ਵਿਚਾਰ ਕਰ ਲੇਗੀ।
ਸਰ, ਜਿਨ੍ਹਾਂ ਜਿਨ੍ਹਾਂ ਜਿਹੜੇ
ਕੋਰ ਕਮੇਟੀ ਦੇ ਮੈਂਬਰ ਵੀ ਨੇ ਉਸ 'ਚ ਜੀ, ਉਸ 'ਚ ਸਰਪ੍ਰਸਤ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਬਹੁਤ ਥੋੜ੍ਹੇ ਨੇ ਉਹਦੇ 'ਚ। ਮੈਂ ਕਿਹਾ ਨਾ, ਗਿਣਤੀ ਬੜੀ ਵੱਡੀ ਹੈ, ਸੌ ਤੋਂ ਵੱਧ ਟੋਟਲ ਮੈਂਬਰ ਨੇ ਤੇ ਉੱਥੇ ਜਿਹੜੇ ਹਾਜ਼ਰ ਸੀ ਉਹ ਗਿਣਤੀ ਦੇ ਆ। ਇਸ ਕਰਕੇ ਜਦੋਂ ਸਾਰੀ ਪਾਰਟੀ ਇਕਜੁੱਟ ਹੋਵੇ ਤਾਂ ਉਹਦੀ ਅਹਿਮੀਅਤ ਹੁੰਦੀ ਹੈ। ਇੱਕ ਦੋ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਮਾੜੀਆਂ ਮੋਟੀਆਂ ਸੁਰਾਂ ਜਿਹੜੀਆਂ ਵੱਖਰੀਆਂ ਚੱਲਦੀਆਂ ਰਹਿੰਦੀਆਂ, ਵੱਖਰਾ ਕਿਸੇ ਦਾ ਵਿਚਾਰ ਹੁੰਦਾ, ਕੋਈ ਗੱਲ ਨਹੀਂ।
ਆਪਰੇਸ਼ਨ ਲੋਟਸ ਇਸ ਨੂੰ ਦੇਖ ਦੇਖਿਆ ਜਾ ਸਕਦਾ ਸਰ, ਆਪਰੇਸ਼ਨ ਲੋਟਸ?
ਕੀ ਲੱਗਦਾ ਕਿ ਜੇਕਰ
ਦੇਖੋ, ਕੱਲ੍ਹ ਦਾ ਜਿਹੜਾ ਸਾਡਾ ਰੈਜੋਲੂਸ਼ਨ ਹੈ, ਬੜਾ ਸਪਸ਼ਟ ਹੈ ਇਸ ਕਰਕੇ ਕਿਹੜੀਆਂ ਸ਼ਕਤੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀਆਂ, ਕਿਹੜੀਆਂ ਕੇਂਦਰ ਦੀ ਸਰਕਾਰ, ਸੂਬੇ ਦੀ ਸਰਕਾਰ ਕਿਵੇਂ ਪਾਰਟੀ ਨੂੰ ਲੀਡਰਲੈਸ ਕਰਨ ਦੇ ਵਿੱਚ ਲੱਗੀਆਂ ਹੋਈਆਂ, ਉਹ ਸਾਰਾ ਕੁਝ ਰੈਜੋਲੂਸ਼ਨ ਚ ਕੱਲ੍ਹ ਪਾਰਟੀ ਨੇ ਕਹਿਤਾ।